ਸਾਡੇ ਜਿਦਾਂ ਕਿ ਤੁਹਾਨੂੰ ਪਤਾ ਹੈ ਕਿ ਡਾਟਸ ਤੋਂ ਪੁਲਿਸ ਵੱਲੋਂ ਜਿਹੜਾ ਹੈਗਾ ਸੇਫਟੀ ਐਂਡ ਸਿਕਿਉਰਿਟੀ ਲਈ ਜਿਹੜਾ ਹੈਗਾ ਪੂਰੀ ਏਰੀਆ ਡੋਮਿਨੇਸ਼ਨ ਕੀਤੀ ਜਾ ਰਹੀ ਹੈ। ਸਾਨੂੰ ਇੱਕ ਇਨਪੁਟ ਆਇਆ ਸੀਗਾ ਕਿ ਕੋਈ ਅਨ ਆਈਡੈਂਟੀਫਾਈਡ ਜਿਹੜਾ ਪਰਸਨ ਆਇਆ ਉਹ ਕੋਈ ਵਾਰਦਾਤ ਕਰ ਸਕਦਾ ਹੈਗਾ। ਸੋ ਅੱਜ ਅਸੀਂ ਜਿਹੜਾ ਹੈਗਾ ਸਪੈਸੀਫਿਕ ਨਾਕੇ ਬੰਦੀ ਅਰਲੀ ਮਾਰਨਿੰਗ ਚ ਕੀਤੀ। ਤੁਹਾਨੂੰ ਪਤਾ ਹੈਗਾ ਇਸ ਤੋਂ ਪਹਿਲਾਂ ਵੀ ਸਾਡੇ 9:00 ਅਰਲੀ ਮਾਰਨਿੰਗ ਚ ਇੱਕ ਪਾਪ ਦਾ ਤੁ ਚੁੱਕੀ। ਜਦੋਂ ਅਸੀਂ ਮਾਰਨਿੰਗ ਦੇ ਵਿੱਚ ਨਾਕਾ ਲਾਇਆ ਤਾਂ ਸਾਡੇ ਐਸਐਚਓ ਸਿਟੀ ਹਿੰਕ ਵਾਲਾ ਬਾਈਪਾਸ ਤੇ ਮਾਕੀ ਤੇ ਸੀ। ਐਂਡ ਉਹਨਾਂ ਨੇ ਜਦੋਂ ਉਹਨੂੰ ਇੱਕ ਪਲਸਰ ਬਾਈਕ ਬਿਦਾਊਟ ਨੰਬਰ ਪਲੇਟ ਐਂਡ ਫੇਸ ਟੱਕਿਆ ਹੋਇਆ ਸੀ ਐਂਡ ਜਦੋਂ ਉਹਨੂੰ ਵੋਕਿਆ ਇਹਨੇ ਭਜਾਇਆ ਇਹ ਦੌੜ ਕੇ ਆ ਜਿਹੜਾ ਤੁਹਾਡੇ ਸਾਰੇ ਜਿਹੜੇ ਹੈਗੇ ਆਲੇ-ਦੁਆਲੇ ਪਿੰਡਾਂ 'ਚ ਘੁੰਮ ਕੇ ਪਰ ਵਾ ਇਧਰ ਆਇਆ ਤਾਂ ਇੱਥੇ ਆ ਜਿਹੜਾ ਹੈਗਾ ਸਾਡੀ ਦੂਸਰੀ ਪਾਰਟੀ ਵੀ ਚੇਜ ਕਰਤੀ ਵੀ ਆ ਗਈ ਸੀ ਇੱਥੇ ਆ ਕੇ ਇਹਨੇ ਜਿਹੜਾ ਹੈਗਾ ਜਿਹੜੇ ਸਾਡੀ ਪੁਲਿਸ ਪਾਰਟੀ ਤੇ ਫਾਇਲ ਕੀਤਾ ਅਸੀਂ ਇਹਨਾਂ ਨੂੰ ਵਾਰਨ ਕੀਤਾ ਬੜਾ ਮੰਨਿਆ ਨਹੀਂ ਤੋਂ ਜੋ ਸੈਲਫ ਡਿਫੈਂਸ ਦੇ ਵਿੱਚ ਜਿਹੜਾ ਹੈ ਪੁਲਿਸ ਪਾਰਟੀ ਨੇ ਵੀ ਜਿਹੜਾ ਰਿਪੋਰਟ ਕੀਤਾ ਜਿਹੜੇ ਲਗ ਸ਼ਾਟ ਜਿਹੜੀ ਹੋਈ ਹੈ ਆ ਜਿਹੜਾ ਬੰਦਾ ਹੈ ਅਸੀਂ ਹਸਪੀਟਲ ਦਾਖਲ ਕਰਾਤਾ ਹੈਗਾ ਜਿਹੜਾ ਇਨੀਸ਼ੀਅਲ ਇਨਵੈਸਟੀਗੇਸ਼ਨ ਚ ਜਿਹੜਾ ਪਾਇਆ ਅਸੀਂ ਇਹਨੂੰ ਪੁੱਛਿਆ ਕਿ ਬਈ ਬੰਦਾ ਕੌਣ ਹੈ ਤੋਂ ਇਹਨੇ ਆਪਣਾ ਨਾਮ ਰਾਹੁਲ ਗਿੱਲ ਦੱਸਿਆ ਹੈਗਾ ਐਂਡ ਇਸੇ ਹੀ ਬੰਦੇ ਨੇ ਇੱਕ ਇੱਕ ਹੋਰ ਵਾਰਦਾਤ ਜਿਹੜੀ ਹੈਗੀ ਆਜ ਅੰਜਾਮ ਦੇਣੀ ਸੀ ਤੋਂ ਅਸੀਂ ਇੱਕ ਮੇਜਰ ਜਿਹੜੀ ਵਾਰਦਾਤ ਹੈ ਉਹਨੂੰ ਜਿਹੜਾ ਹੈਗਾ ਅ ਰਿਵੈਂਟ ਕਰ ਲਿਆ ਹੈਗਾ ਐਂਡ ਲੈਟਵਨ ਅਭੀ ਆਡੈਂਟਿਫਾਈ ਹੋਇਆ ਹੈ ਕਿ ਜਿਹੜਾ ਆ ਬੰਦਾ ਹੈਗਾ ਆ ਜਿਹੜੀ 17 ਤਾਰੀਖ ਨੂੰ ਜੋ ਪੰਜਾਬ ਪਾਚ ਕੰਪਨੀ ਦੇ ਜਿਸੇ ਗੋਲੀ ਚੱਲੀ ਹੈ ਉਸ ਵਾਰ ਦਾਤੇ ਵੀ ਇਹ ਬੰਦਾ ਸ਼ਾਮਿਲ ਸੀ ਬਾਕੀ ਹਾਂਜੀ ਕਿੱਥੇ ਗੋਲੀ ਵਜੀ ਇਹਦੇ ਲੈ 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 ਤੇ ਗੋਲੀ ਸ਼ਾਮਿਲ ਸੀ ਜਨੇ ਗੋਲੀ ਚਲਾਇ ਸੀ ਇਹਨੇ ਇਹਨੇ ਜੋ ਪੈਮ ਆਫ ਅਸਾਈ ਅਸੀਂ ਜਿਹੜਾ ਹੈਗਾ ਅਨਤਕ ਅਸੀਂ ਪੂਰਾ ਇਹਨਾਂ ਨੂੰ ਇਨਟੈਗਰੇਟ ਨਹੀਂ ਕਰ ਪਾਇਆ ਪਰ ਜਿੰਨਾ ਕਿ ਅਸੀਂ ਹਸਪਤਲ ਲੈ ਜਾਂਦੇ ਪੁੱਛਿਆ ਹੈਗਾ ਉਹਨੇ ਅਹੀ ਦੱਸਿਆ ਕਿ ਆ ਇਨਵੋਲਵ ਸੀ ਉਹਦੇ ਚ ਬਾਕੀ ਜਿਹੜੇ ਧਾਰ ਸੀ ਇੱਕ ਪਿਸਤਲ ਹੈ ਉਹ ਰਿਕਵਰ ਹੈ ਜਿਹੜਾ ਦੂਸਰਾ ਆਦਮੀ ਦੇ ਨਾਲ ਦੋ ਜਾਨੇ ਸੀ ਨਾ ਸਰ ਨਹੀਂ ਉਹ ਉਹ ਸਾਰੀ ਚੀਜ਼ਾਂ ਸੀ ਚੈੱਕ ਹੋਵੇ ਚਲੋ ਇੱਕ ਹੀ ਫਿਲਹਾਲ ਫਿਲਹਾਲ ਸਰ ਇਨਕਾਉਂਟਰ ਵਾਲੀ ਕਿਹੜੀ ਲੋਕੇਸ਼ਨ ਹੈ ਜੀ ਇਹ ਹਾਂ ਜੀ ਹਾਂ ਜੀ ਇਨਕਾਉਂਟਰ ਜਿਹੜੀ ਲੋਕੇਸ਼ਨ ਦੇਖੋ ਦੇਖੋ ਆ ਜਿਹੜੀ ਹੈਗੀ ਜਿਹੜਾ ਬੱਬਰੀ ਪਿੰਡ ਦੇ ਨੇੜੇ ਆ ਜਿਹੜਾ ਹੈਗਾ ਨਾਲਾ ਹੈਗਾ ਇਹਦੇ ਸਹੀ ਪੀਐਸਡਾ ਸੇਨੇ ਵਾਈਪਨ ਕਿਥੇ ਰੰਦਾ ਸੀ ਕਿਥੇ ਹਾਂਜੀ ਦੇਖੋ ਉਹ ਸਾਰੀ ਚੀਜ਼ਾਂ ਐਂਟੀਵੇਗੇਸ਼ਨ ਐਂਡ ਇਨਵੈਸਟੀਗੇਸ਼ਨ ਦਾ ਪਾਰਟ ਹੈਗਾ ਇੱਕ ਵਾਰ ਤਾਂ ਸਾਡਾ ਜਿਹੜਾ ਇਹੋ ਜਿਹੇ ਇਨਸੀਡੈਂਟ ਚ ਪ੍ਰਾਇਮਰੀ ਹੁੰਦਾ ਕਿ ਅਸੀਂ ਇਹਨਾਂ ਨੂੰ ਛੇਤੀ ਛੇਤੀ ਹਸਪੀਟਲ ਜਿਹੜਾ ਹੈਗਾ ਉਹ ਪੁਲਿਸ ਪਾਰਟੀ ਦੀ ਕਿਤੇ ਨਹੀਂ ਪੁਲਿਸ ਪਾਰਟੀ ਦੀ ਤਾਂ ਨਹੀਂ ਲੱਗੀ ਜੀ ਨਹੀਂ ਨਹੀਂ ਜੀ ਪੁਲਿਸ ਪਾਰਟੀ ਤੇ ਅਵਰਟ ਹੋ ਗਿਆ ਕਿਉਂਕਿ ਤੁਹਾਨੂੰ ਪਤਾ ਹੈਗਾ ਥੋੜਾ ਅਲੀ ਮਾਰਨਿੰਗ ਸੀ ਅਤੇ ਰਹਾ ਸੀ ਉਸ ਕਰਕੇ ਕਿੰਨੀਆਂ ਗੋਲੀਆਂ ਚੱਲੀਆਂ ਨੇ ਐਕਸਚੇਂਜ ਆਫ ਫਾਇਰ ਹੋ ਗਿਆ ਸਰੇ ਐਗਜੈਕਟ ਦੇਖੋ ਜੀ ਇਹਦੇ ਚ ਕੋਈ ਸਪੈਸੀਫਿਕ ਨਹੀਂ ਹੈ ਸਾਡੇ ਚ ਦੇਖੋ ਜੀ ਪੁਲਿਸ ਤੇ ਫਾਇਰ ਚਲੋ ਥੈਂਕ ਯੂ